ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਨਗਰ ਦੇ ਪਤਵੰਤੇ ਵੀਰ।
ਹਾਂ, ਜਿਹੜੇ ਵੀਰ ਉੱਥੇ ਹੀ ਲੰਗਰ ਛਕਣ ਭਾਜੀ, ਇਹ ਨਾ ਹੋਵੇ ਕਿ ਆਪਾਂ ਪਲੇਟਾਂ ਲੈ ਕੇ ਇੱਧਰਲੀ ਸਾਈਡ ਤੇ ਆਈ ਜਾਈਏ। ਸੋ ਜਿਹੜੇ ਲੰਗਰ ਵੀਰ ਛਕਣ ਜਾਂਦੇ ਆ, ਉੱਥੇ ਹੀ ਛਕਣ, ਉੱਥੇ ਛਕ ਕੇ ਇੱਧਰਲੀ ਸਾਈਡ ਆ ਜਾਣ। ਮੈਚ ਦਾ ਆਨੰਦ ਮਾਣੀਏ। ਪਰ ਇੱਧਰ ਹਰਮਨ ਫੇਰ, ਹਰਮਨ ਫੇਰ, ਬੱਲੇ, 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 ਹਰਾ ਪੁਰਾਏ। ਤਾੜੀਆਂ ਘਰੇ ਲੈ ਕੇ ਜਾਣੀਆਂ, ਮਾਰੋ ਤਾੜੀਆਂ ਬੱਚੀ ਦੇ ਲਈ। ਰਾਤ ਬੱਲੇ ਬੱਲੇ ਕਰਾ ਲਈ ਹੈ। ਇਹ ਹਰਮਨ ਹੈ।
ਕਰਾਈਆਂ ਕਿ ਲੱਤਾਂ ਰਹਿ ਗਈਆਂ ਪਾਕਿਸਤਾਨ, ਸਿਰ ਦਿੱਤਾ ਹਰਿਆਣੇ ਨੂੰ, ਇੱਕ ਵਾਰ ਖੋਹ ਹਿਮਾਚਲ ਲੈ ਗਿਆ। ਬੰਦਿਆ ਕਹਿੰਦੇ ਕਮਾਏ ਨੂੰ ਨਕਸ਼ੇ ਉੱਤੇ ਦੇਖ ਕੇ ਰੋਕਿਆ। ਮੈਂ ਆਹ ਸਾਹਮਣੇ ਏਅਰ ਇੰਡੀਆ ਜਹਾਜ਼ ਵਾਂਗੂ ਬਾਹਾਂ ਖਿਲਾਰੀਆਂ, ਮੈਨੂੰ ਸਿੰਮੀ ਜੱਫਾ ਲਾਉਣਾ ਪੈਣਾ, ਪਰ ਇੱਧਰ ਉਹ ਬੱਲੇ, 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 ਬੱਲੇ। ਆਓ ਸਾਹਮਣੇ ਖਿਡਾਰਨ ਟਰਾਈ ਕਰਨ ਦਾ ਯਤਨ ਕਰਦੀ ਹੋਈ, ਕੀ ਸਕਦੀ ਮਾਂ ਖੇਡੀ, ਇਹਨੂੰ ਮਿੱਠੂ ਕਹਿੰਦੇ ਆ, ਜਿਹੜੀ ਖਿਡਾਰਨ ਜੱਫਾ ਲਾ ਕੇ ਕਮਾਲ ਕਰ ਗਈ ਹੈ। ਆਓ ਸਾਹਮਣੇ, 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 ਸਾਹਮਣੇ ਉਹ ਧੰਨ ਧੰਨ ਕਰਵਾ ਪਾਸ ਹੋ ਜਾਂਦੀ ਆ। ਕਈ ਵਾਰ ਢੇਰੀਆਂ ਲਾਗੇ ਕਰਨੀਆਂ ਪੈਂਦੀਆਂ ਅਮਰੀਕ ਦੇ ਕਹਿਣ ਵਾਂਗੂ। ਆਓ ਸਾਡਾ ਵੀਰ ਆਲਮਗੀਰ ਪੁੱਜਿਆ ਹੋਇਆ, ਬੱਬੂ ਲੁੱਸੀ ਦਾ ਮਹਾਨ ਪੁੱਜਿਆ ਹੋਇਆ, ਆਪਣੇ ਸਮੇਂ ਦੇ ਵਿੱਚ ਚੋਟੀ ਦੀ ਕਬੱਡੀ ਖੇਡੀ ਆ। ਉਹ ਸਾਹਮਣੇ ਬੇਅੰਤ ਇੱਕ ਚੋਟੀ ਦਾ ਆਪਣੇ ਖਾਤੇ 'ਚ ਜੋੜਦੀ ਹੋਈ। ਅਗਲੀ ਕਬੱਡੀ ਹਰਿਆਣੇ ਵਾਲੀ ਆਈ ਕਰਨ, ਉਹਦੇ ਕਰਨ ਪੁਰਤਗਾਲ ਦਾ। ਜੱਸੀ ਦੇ ਵਿੱਚ ਵੱਡੇ ਮਾਣ ਕੀਤੇ ਆ। ਇਹ 500 ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਿਬ, ਜਿਹੜਾ ਟਿਕਾਣਾ ਹੈ, ਪਰ ਸਾਹਮਣੇ ਰੀਤੂ ਜੱਫਾ ਨਹੀਂ ਲਾ ਸਕੀ। ਨੰਬਰ
ਜਿਹੜੀ ਪੁਆਇੰਟ ਦੇ ਵਾਧਾ ਕਰੇਗੀ ਹੁਣ ਸਮੇਂ ਦੀਆਂ ਬਾਤਾਂ। ਪਰ ਇੱਧਰ ਮੈਨੂੰ ਲੱਗਦਾ ਆਲਮਪੁਰ ਦੀ ਹੋ ਕਮਲ ਜੱਫਾ ਲਾ ਕੇ ਕਮਾਲ ਕਰਦੀ, ਯਤਨ ਕਰਦੀ ਹੋਈ ਖਿਡਾਰਨ ਆਹ।
ਅਗਲਾ ਜਿਹੜਾ ਮਾਨ ਸਨਮਾਨ ਉਹ ਵੀ ਕਰਦੀ।
ਨਾਲ ਬਾਂਟੂ ਹਰਿਆਣੇ ਵਾਲਾ ਕੋਚ ਸਾਹਿਬ ਆਇਆ। ਸੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕੈਮਰੇ ਦੇ ਫੋਟੋ ਫੋਕਸ ਹੋ ਰਹੀ ਹੈ। ਕਬੱਡੀ 4 ਓਵਰ ਵਾਲੇ ਨੇ ਕੈਮਰੇ ਫੋਕਸ ਕੀਤੇ ਹੋਏ ਆ। ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਲਾਈਵ ਖੇਡ ਮੇਲਾ ਦਿਖਾਇਆ ਜਾ ਰਿਹਾ ਹੈ। ਇਹ ਕਬੱਡੀ ਕਰਾਉਣੀ ਪੈਣੀ ਹੈ, ਖੇਡਾਂ ਕਰਾਉਣੀਆਂ ਪੈਣੀਆਂ। ਮੈਂ ਧੰਨਵਾਦ ਕਰਦਾ ਰਾਜੇ ਬਾਈ ਦਾ, ਗੋਪੀ ਬਾਈ ਹੁਣਾਂ ਦਾ ਧੰਨਵਾਦ ਕਰਦਾ, ਰਿੰਕੂ ਬਾਈ ਹੁਣਾਂ ਦਾ, ਹੈਪੀ ਲਾਲੀਏ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ, ਜਿਹੜੇ ਕਰਵਾਉਂਦੇ ਆ। ਸੋ NRI ਭਰਾ ਦਾ ਬਹੁਤ ਵੱਡਾ ਰੋਲ ਹੁੰਦਾ ਹਰ ਸਾਲ, ਵੱਡਾ ਧੰਨਵਾਦ ਕਰਦੇ ਆ। ਮੈਂ ਰਾਤ ਨੂੰ ਜਾ ਕੇ ਜੱਫਾ ਲਾਉਣ ਦਾ ਯਤਨ ਕਰਦਾ ਹੋਇਆ, ਉਖੜਦੇ ਪੈਰ ਮੇਰੇ ਮਿੱਤਰੋ, ਆਹ ਮੁੰਡਾ ਬੱਲੇ ਬੱਲੇ ਕਰਾਉਣ ਦਾ ਯਤਨ ਕਰਦਾ, ਮੁੰਡਾ ਗੁੱਜਰ ਪਰਿਵਾਰ ਦਾ। ਅੱਜ ਕੱਲ੍ਹ ਰਾਜੇ ਭਾਜੀ ਜਿਹੜੀ ਕਬੱਡੀ ਆ ਗੁੱਜਰਾਂ ਦੀ ਰਹਿ ਗਈ ਹੈ। ਦੁਆਬੇ ਦੇ ਵਿੱਚ 70% ਗੁੱਜਰਾਂ ਦੇ ਖੇਡਦੇ ਆ।
ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਸਾਡੇ ਵੀਰ ਤੇ ਭਾਈ ਨੇ ਸਾਡੇ, ਸਾਰਿਆਂ ਦਾ ਬਹੁਤ ਸੋ ਸਤਿਕਾਰ ਕਰਦੇ ਆ। ਗੱਲਾਂ ਟਿਕਾਣੇ ਲੱਗੇ ਸਰਪੰਚ
ਮਨਰਾਜ, ਮਨਰਾਜ ਵੀ ਆ ਜਾਵੇ, ਜਸਰਾਜ ਵੀ ਆ ਜਾਵੇ, ਮਨਰਾਜ ਵੀ ਆ ਜਾਵੇ, ਜਸਰਾਜ ਵੀ ਆ।
ਉਸ توں بعد ہاں، اودھر۔
ਇੰਟਰੋਡਕਸ਼ਨ ਹੋ ਰਹੀ ਹੈ। ਉਧਰ ਸਾਡੇ ਪਤਵੰਤੇ ਸੱਜਣ ਜਿੰਨੇ ਵੀ ਸਰਪੰਚ ਸਾਹਿਬ, ਬਹੁਤ ਹੀ ਪਿਆਰੀਆਂ ਸ਼ਖਸੀਅਤਾਂ ਨੇ ਸਾਡੇ ਭਾਜੀ ਹੁਣੀ, ਲਾਲੀਆ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਸਾਡਾ ਅੰਕਲ ਜੀ, ਬਹੁਤ ਬਹੁਤ ਤੁਹਾਡਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ। ਔਰ ਜੀ ਭਾਜੀ ਸਾਰਿਆਂ ਦਾ ਧੰਨਵਾਦ, ਪਿਆਰੀਆਂ ਸ਼ਖਸੀਅਤਾਂ ਨੇ। ਨਹੀਂ ਤਾਂ ਕਈ ਵਾਰੀ ਬੁਲਾਰਿਆਂ ਨੂੰ ਕਹਿੰਦੇ ਵੀ ਨਾਂ ਹੀ ਬੋਲੀ ਜਾਓ, ਪਰ ਆਹ ਨਗਰ ਦੇ ਵਿੱਚ ਕਿਸੇ ਨੇ ਇਹ ਨਹੀਂ ਆ ਕੇ ਕਿਹਾ ਵੀ ਮੇਰਾ ਨਾਮ ਬੋਲ ਦਿਓ, ਮੇਰਾ ਨਾਮ ਬੋਲ ਦਿਓ। ਸਾਰੇ ਸਤਿਕਾਰ ਆ, ਇਹ ਏਕਤਾ ਦੇ ਸਬੂਤ।
ਮੇਲੇ ਦੇ ਸੋ ਬਹੁਤ ਬਹੁਤ ਧੰਨਵਾਦ ਕਰਦੇ ਦੇ ਨਾਲ ਇਹ ਤੁਹਾਡੇ
ਪਹਿਲਾਂ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ NRI ਵੀਰਾਂ ਨੂੰ, ਪਿੰਡ ਦੀ ਸਮੂਹ ਸਾਧ ਸੰਗਤ ਨੂੰ, ਨੌਜਵਾਨ ਵੀਰਾਂ ਨੂੰ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਦਿਨ ਆ ਵੀ ਇਹ ਸਾਡੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਤੀਸਰਾ ਸਾਲਾਨਾ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ। ਪਹਿਲੇ ਸਾਲ ਇਹਦੀ ਦਿੱਖ ਹੋਰ ਸੀ, ਦੂਜੇ ਸਾਲ ਹੋਰ ਸੀ, ਇਸ ਵਾਰ ਇਹ ਤੀਸਰਾ ਸਾਲ ਹੈ, ਇਹਦੀ ਦਿੱਖ ਹੋਰ ਹੈ। ਅਸੀਂ ਸਾਰੀਆਂ ਸੰਗਤਾਂ ਨੂੰ ਇਹ ਦਿਲੋਂ ਵਾਅਦਾ ਕਰਦੇ ਹਾਂ, ਆਉਣ ਵਾਲਾ ਜਿਹੜਾ ਚੌਥਾ ਸਾਲ ਹੋਊਗਾ, ਉਹ ਸਾਡਾ ਟੂਰਨਾਮੈਂਟ ਦੁਨੀਆ ਦੇ ਨਕਸ਼ੇ ਤੇ ਹੋਊਗਾ। ਉਹਦੇ ਵਿੱਚ ਫਿਰ ਅਸੀਂ ਪ੍ਰਮੋਟ ਵੱਡੀਆਂ ਟੀਮਾਂ ਨੂੰ ਸੱਦ ਕੇ ਨਹੀਂ, ਅਸੀਂ ਗਰਾਊਂਡ ਲੈਵਲ ਤੇ ਜਿਹੜੀ ਸਾਡੀ ਪਨੀਰੀ ਹੈ, ਅਸੀਂ ਛੋਟਿਆਂ ਬੱਚਿਆਂ ਨੂੰ ਗਰਾਊਂਡ ਨਾਲ ਜੋੜਨਾ। ਜੇ ਅਸੀਂ ਆਉਣ ਵਾਲੀ ਆਪਣੀ ਨਸਲ ਬਚਾਉਣੀ ਚਾਹੁੰਦੇ ਆ, ਤਾਂ ਸਾਨੂੰ ਛੋਟੇ ਬੱਚਿਆਂ ਨੂੰ ਗਰਾਊਂਡ ਵਿੱਚ ਲਿਆਉਣਾ ਪਊਗਾ, ਇਹਨਾਂ ਨੂੰ ਫੋਨਾਂ ਤੋਂ ਛੁਡਾਉਣਾ ਪਊਗਾ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਪਊਗਾ। ਸਭ ਤੋਂ ਪਹਿਲਾਂ ਸਾਡੀ ਮਾਂ ਪਿਓ ਦੀ, ਪਿੰਡ ਦੇ ਪੰਚਾਂ ਸਰਪੰਚਾਂ ਦੀ, ਮੌਜੂਦਾ ਦੀ ਜਾਂ ਸਾਬਕਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਬੱਚੇ ਆਂਢ ਗੁਆਂਢ ਕਿਤੇ ਵੀ ਹੋਣ, ਉਹਨਾਂ ਨੂੰ ਗਰਾਊਂਡ ਵੱਲ ਖਿੱਚ ਕੇ ਲਿਆਈਏ, ਗਰਾਊਂਡਾਂ ਸੋਹਣੀਆਂ ਤਿਆਰ ਕਰਕੇ ਦਈਏ, ਗਰਾਊਂਡਾਂ ਬਣਾਈਏ, ਪਾਰਕ ਬਣਾਈਏ, ਜਿੱਥੇ ਬੱਚੇ ਆ ਕੇ ਬੈਠਣ, ਖੇਡਣ, ਤਾਂ ਕਿ ਉਹ ਫੋਨਾਂ ਦਾ ਖਹਿੜਾ ਛੱਡ ਸਕਣ। ਕਿਉਂਕਿ ਜਿਹੜੇ ਇੱਕ ਫੋਨ ਆ ਨਾ, ਇਹ ਬੱਚਿਆਂ ਨੂੰ ਜਿੱਥੇ ਡਿਪਰੈਸ਼ਨ ਵੱਲ ਜਾ ਰਿਹਾ ਹੈ, ਉੱਥੇ ਮਾਂ ਪਿਓ ਤੋਂ ਦੂਰ ਕਰ ਰਿਹਾ ਹੈ, ਆਪਣੇ ਸਮਾਜ ਤੋਂ ਦੂਰ ਕਰ ਰਿਹਾ ਹੈ। ਅਸੀਂ ਖੇਡਾਂ ਨਾਲ ਜੋੜਨਾ, ਆਪਣੇ ਭੈਣ ਭਰਾਵਾਂ ਨਾਲ ਜਿਹੜੀ ਸਾਂਝ ਵਧੇ, ਮਿੱਟੀ ਨਾਲ ਸਾਂਝ ਵਧੇ। ਮੈਂ ਬਸ ਇਹ ਸੁਨੇਹਾ ਦੇਣਾ ਚਾਹੁੰਦਾ ਆਪਣੀ ਸਾਰੀ ਸਾਧ ਸੰਗਤ ਨੂੰ।
ਬੋਲੇ ਸੋ ਨਿਹਾਲ। ਕਿਹੜੀਆਂ ਗੇਮਾਂ ਖੇਡੀਆਂ ਗਈਆਂ, ਕੀ ਕੀ ਪ੍ਰਾਈਜ਼ ਜਿਹੜੀਆਂ ਆਈਆਂ ਟੀਮਾਂ ਵਾਸਤੇ ਤੁਸੀਂ ਰੱਖਿਆ ਗਿਆ ਸੀ?
ਜਿਹੜੀਆਂ ਖੇਡਾਂ ਖੇਡੀਆਂ ਗਈਆਂ, ਜਿਹੜੀਆਂ ਆਪਣੀਆਂ ਪੁਰਾਣੀਆਂ ਪੇਂਡੂ ਖੇਡਾਂ ਸੀ ਨਾ ਜੀ, ਜਿਹੜੀਆਂ ਅਲੋਪ ਹੋ ਰਹੀਆਂ ਸੀ, ਵੱਡੇ ਵੱਡੇ ਟੂਰਨਾਮੈਂਟ ਲੱਖਾਂ ਕਰੋੜਾਂ ਦੇ ਕਰਾ ਰਹੇ ਜਾਇਜ਼ ਸੀ, ਉਹਨਾਂ ਦੇ ਵਿੱਚ ਇਹ ਖੇਡਾਂ ਕਿਤੇ ਵੀ ਨਹੀਂ ਆ ਰਹੀਆਂ। ਅਸੀਂ ਨਿੰਬੂ ਚਮਚਾ ਗੇਮ, ਮਿਊਜ਼ੀਕਲ ਚੇਅਰ, ਬੱਚਿਆਂ ਦੀ 100 ਮੀਟਰ ਦੀ ਦੌੜ, 200 ਮੀਟਰ ਦੀ ਦੌੜ, ਗੋਲਾ ਸਿੱਟਣਾ, ਲੌਂਗ ਜੰਪ, ਬੇਟੀਆਂ ਦੀ ਕਬੱਡੀ ਦੇ ਸ਼ੋਅ ਮੈਚ, ਛੋਟੇ ਬੱਚਿਆਂ ਦੀ ਕਬੱਡੀ ਦੇ ਮੈਚ, ਗਰਾਊਂਡ ਲੈਵਲ ਤੇ ਛੋਟੀਆਂ ਜਿਹੜੀਆਂ ਟੀਮਾਂ ਉਹ ਸੱਦ ਕੇ ਅਸੀਂ ਮੈਚ ਕਰਵਾ ਰਹੇ ਹਾਂ।
ਪ੍ਰਾਈਜ਼ਸ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਪ੍ਰਾਈਜ਼ ਜਿੱਦਾਂ ਆਈਆਂ?
ਪ੍ਰਾਈਜ਼ 21,000, 31,000, 11,000, ਇਸ ਤਰ੍ਹਾਂ ਪ੍ਰਾਈਜ਼ ਜਿਹੜੇ ਉਹ ਟੀਮਾਂ ਨੂੰ ਦਿੱਤੇ ਜਾ ਰਹੇ।
ਕਹਿੰਦੇ ਜੀ ਪਿੰਡ ਦੀ ਪੰਚਾਇਤ ਤੋਂ ਇਲਾਵਾ NRI ਵੀਰਾਂ ਦੇ ਵੀ ਬਹੁਤ ਵੱਡਾ
ਇਹ ਸਾਰਾ ਜਿਹੜਾ ਸਹਿਯੋਗ ਹੈ ਮੇਰਾ ਵੀਰ, ਇਹ NRI ਵੀਰ, ਪਿੰਡ ਦੀ ਸਾਧ ਸੰਗਤ, ਪਿੰਡ ਦੀ ਪੰਚਾਇਤ ਤੀਜੇ ਨੰਬਰ ਤੇ। ਸਭ ਤੋਂ ਪਹਿਲਾਂ ਸਾਡੇ NRI ਵੀਰ ਹੈ, ਉਸ ਤੋਂ ਸਾਡੀ ਸਮੂਹ ਸਾਧ ਸੰਗਤ ਹੈ, ਨਾਲ ਪੰਚਾਇਤ ਇਹਨਾਂ ਦੇ ਪਿੱਛੇ ਹੈ ਸਾਰਿਆਂ ਤੋਂ। ਅਸੀਂ ਇਹਨਾਂ ਨੂੰ ਅੱਗੇ ਲਾ ਕੇ ਚੱਲਣਾ ਚਾਹੁੰਦੇ ਹਾਂ। ਜਿਹੜੀ ਜ਼ਿੰਮੇਵਾਰੀ ਇਹਨਾਂ ਨੇ ਸਾਡੇ ਮੋਢਿਆਂ ਤੇ ਸਿੱਟੀ ਹੈ, ਅਸੀਂ ਐਤਕੀ ਤੀਜਾ ਸਾਲ ਹੈ, ਚੌਥੇ ਸਾਲ 'ਚ ਇਹਨਾਂ ਨੂੰ ਸਾਡੇ ਤੋਂ ਜਿਹੜੀਆਂ ਉਮੀਦਾਂ ਉਹ ਤੋਂ ਵੀ ਕਿਤੇ ਖਰੇ ਉਤਰਾਂਗੇ।
ਆਖਰ ਤੇ ਉਹਨਾਂ ਮਾਪਿਆਂ ਨੂੰ ਤੁਸੀਂ ਕਹਿਣਾ ਚਾਹੋਗੇ ਕੁਛ, ਜਿਨ੍ਹਾਂ ਦੇ ਬੱਚੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਤੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਖੇਡਾਂ ਵੱਲ ਆਉਣ ਵੱਧ ਤੋਂ ਵੱਧ?
ਇਹ ਮੇਰਾ ਵੀਰ ਇੱਕ ਮਜਬੂਰੀ ਬਣ ਗਈ ਹੈ ਮਾਂ ਪਿਓ ਦੀ ਵੀ। ਕੱਲਾ ਕੱਲਾ ਬੱਚਾ, ਉਹਨਾਂ ਦੇ ਕੋਲ ਪੈਸਾ ਵੱਧ ਹੈ, ਫੋਨ ਵਧੀਆ ਤੋਂ ਵਧੀਆ, ਪਰ ਆਪਣੇ ਬੱਚਿਆਂ ਲਈ ਸਮਾਂ ਨਹੀਂ। ਨਾ ਹੀ ਪਿੰਡਾਂ ਦੇ ਵਿੱਚ ਗਰਾਊਂਡਾਂ ਸੀ, ਇਹ ਵੀ ਬਹੁਤ ਵੱਡੀ ਇੱਕ ਕਮੀ ਸੀ। ਹੁਣ ਸਾਡੀਆਂ ਸਰਕਾਰਾਂ ਨੇ ਸਾਨੂੰ ਗਰਾਊਂਡਾਂ ਦਿੱਤੀਆਂ, ਇੱਥੇ ਪਾਰਕ ਬਣ ਰਿਹਾ, ਗਰਾਊਂਡਾਂ ਬਣ ਰਹੀਆਂ, ਵਾਲੀਬਾਲ ਦੀ ਗਰਾਊਂਡ ਬਣਨੀ ਹੈ, ਬੈਡਮਿੰਟਨ ਦੀ ਗਰਾਊਂਡ ਬਣਨੀ ਹੈ, ਫੁੱਟਬਾਲ ਦੀ ਗਰਾਊਂਡ ਬਣ ਰਹੀ ਹੈ, ਵਾਲੀਬਾਲ ਦੀ ਗਰਾਊਂਡ ਬਣ ਰਹੀ ਹੈ। ਅਸੀਂ ਧੰਨਵਾਦੀ ਹਾਂ ਜਿੱਥੇ ਸਰਕਾਰਾਂ ਦੇ, ਉੱਥੇ ਆਪਣੇ NRI ਵੀਰਾਂ ਦੇ, ਜਿੱਥੇ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ, ਪੂਰੀ ਪੰਚਾਇਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਨੂੰ ਕਿਸੇ ਵੀ ਗੱਲ ਦੀ ਕਮੀ ਪੇਸ਼ੀ ਨਹੀਂ, ਸਾਡੇ ਕੋਲ ਲੱਖਾਂ ਰੁਪਈਆ ਪਿਆ ਹੈ। ਬਸ ਕਮੀ ਸੀ ਇੱਕ ਸੋਚ ਦੀ, ਜੋ ਨਵੀਂ ਪੈਦਾ ਹੋਈ, ਪਿੰਡ ਨੇ ਸਾਥ ਦਿੱਤਾ ਤੇ ਅੱਜ ਪਿੰਡ ਦੀ ਜਿਹੜੀ ਇਹ ਦਿੱਖ ਤੁਹਾਨੂੰ ਦਿਖ ਰਹੀ ਹੈ, ਇਹ ਸਾਰੀ ਪਿੰਡ ਦੇ ਸਹਿਯੋਗ ਨਾਲ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।